ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। bathinda police ਦੇ ਵੱਲੋਂ ਤਿਉਹਾਰਾਂ ਨੂੰ ਵੇਖਦੇ ਹੋਏ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਬਠਿੰਡੇ ਦੇ ਵੱਖ-ਵੱਖ ਥਾਵਾਂ ਦੇ ਵਿੱਚ ਕੀਤੀ ਗਈ ਚੈਕਿੰਗ। ਆਓ ਜਾਣਦੇ ਹਾਂ ਪੂਰੀ ਖਬਰ।
ਅੱਜ ਸਪੈਸ਼ਲ ਚੈਕਿੰਗ ਅਭਿਆਨ ਚਲਾਇਆ ਗਿਆ ਸੀ, ਜਿਸ ਦੇ ਵਿੱਚ ਅਸੀਂ ਗਰਾਊਂਡ ਦੇ ਉੱਪਰ ਜਾ ਕੇ ਜਿਹੜੇ ਹੋਟਲਸ ਹੈਗੇ ਆ, ਉਹਨਾਂ ਦੀ ਚੈਕਿੰਗ ਸਾਡੇ ਵੱਲੋਂ ਕੀਤੀ ਜਾਣੀ ਸੀਗੀ। ਉਸ ਦੇ ਵਿੱਚ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਸੀਗੀਆਂ, ਜਿਹੜੀਆਂ ਜਿੱਦਾਂ ਪੰਜ ਪੁਲਿਸ ਸਟੇਸ਼ਨ ਦੇ ਵਿੱਚ ਜੋ ਸ਼ਹਿਰ ਦੇ ਵਿੱਚ ਹੈਗੇ ਆ, ਤਾਂ ਅਸੀਂ ਪੰਜ ਟੀਮਾਂ ਬਣਾਈਆਂ ਸੀਗੀਆਂ ਤੇ ਉਸ ਦੇ ਵਿੱਚ ਡੀਐਸਪੀ ਸਿਟੀ 1 ਸ੍ਰੀ ਸੰਦੀਪ ਭਾਟੀ ਜੀ ਤੇ ਨਾਲ ਡੀਐਸਪੀ ਟ੍ਰੈਫਿਕ ਹਰਪ੍ਰੀਤ ਜੀ, ਉਹਨਾਂ ਦੇ ਨਾਲ ਟੀਮ ਦੇ ਵਿੱਚ ਵੱਖ-ਵੱਖ ਸੁਪਰਵਿਜ਼ਨ ਦੇ ਵਿੱਚ ਚੈਕਿੰਗ ਕੀਤੀ। ਬੇਸਿਕਲੀ ਸਾਡਾ ਜਿਹੜਾ ਮਕਸਦ ਸੀਗਾ ਚੈਕਿੰਗ ਕਰਨ ਦਾ, ਉਹ ਇਹ ਸੀਗਾ ਕਿ ਫੈਸਟੀਵਲ ਸੀਜ਼ਨ ਦੇ ਵਿੱਚ ਕੋਈ ਸ਼ੱਕੀ ਬੰਦਾ ਜਾਂ ਕੋਈ ਇਦਾਂ ਦਾ ਵਿਅਕਤੀ ਜਿਹੜਾ ਕਿ ਕਿਸੇ ਸ਼ਰਾਰਤੀ ਘਟਨਾ ਨੂੰ ਅੰਜਾਮ ਦੇ ਸਕੇ, ਉਹਨਾਂ ਦੇ ਰਿਗਾਰਡਿੰਗ ਅਸੀਂ ਚੈੱਕ ਕਰਨ ਵਾਸਤੇ ਆਏ ਸੀਗੇ। ਬਟ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਹਾਂ ਤਾਂ ਇੱਥੇ ਦੇਖਣ ਦੇ ਵਿੱਚ ਆਇਆ ਕਿ ਜਿਹੜੇ ਬਹੁਤ ਸਾਰੇ ਹੋਟਲਸ ਇਦਾਂ ਦੇ ਬਣੇ ਹੋਏ ਨੇ ਜਿਨ੍ਹਾਂ ਦੇ ਵਿੱਚ ਕੋਈ ਵੀ ਜੋ ਸੇਫਟੀ ਦੇ ਜਾਂ ਜੋ ਮੈਜ਼ਰਸ ਹੁੰਦੇ ਆ ਜਾਂ ਫਾਇਰ ਸੇਫਟੀ ਨੂੰ ਲੈ ਕੇ ਜੋ ਗਾਈਡਲਾਈਨਸ ਇਸ਼ੂ ਹੁੰਦੀਆਂ ਨੇ, ਉਹਦੀ ਕੰਪਲਾਈਂਸ ਦੇ ਵਿੱਚ ਕੁਝ ਵੀ ਜਿਹੜਾ ਹੈਗਾ ਉਹ ਪੁਖਤਾ ਨਹੀਂ ਹੈ। ਤੇ ਜੇਕਰ ਕੋਈ ਇੱਥੇ ਪ੍ਰੋਬਲਮ ਹੁੰਦੀ ਹੈ ਤਾਂ ਡੈਫੀਨੇਟਲੀ ਜਿਹੜਾ ਹੈਗਾ ਇਹ ਕਿਸੇ ਵੱਡੀ ਘਟਨਾ ਦਾ ਜਿਹੜਾ ਹੈਗਾ ਕਾਰਨ ਬਣ ਸਕਦੇ ਨੇ। ਸੋ ਅਸੀਂ ਹੁਣ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ ਜਿਹੜੇ ਵੀ ਹੋਟਲਸ ਜਿਹੜੇ ਹੈਗੇ ਨੇ, ਜੋ ਕੰਪਲਾਈਂਸ ਜਿਹਨਾਂ ਨੇ ਨਹੀਂ ਕੀਤੀ, ਉਹਨਾਂ ਨੂੰ ਅਸੀਂ ਜੋ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਉਹਨਾਂ ਨੂੰ ਸੀਲ ਵੀ ਕਰਵਾਇਆ ਜਾਊਗਾ। ਬਿਲਕੁਲ ਜੀ, ਬਿਲਕੁਲ। ਇਹ ਡੈਫੀਨੇਟਲੀ ਅਸੀਂ ਕਿਉਂਕਿ ਜਦੋਂ ਹੁਣ ਇੱਥੇ ਆਉਣ ਤੇ ਪਤਾ ਲੱਗਿਆ ਕਿ ਜਿਹੜੇ ਕੁਝ ਹੋਟਲਸ, ਕੁਝ ਲੋਕਾਂ ਨੇ ਘਰ ਦੇ ਵਿੱਚ ਹੀ ਹੋਟਲ ਜਿਹੜਾ ਹੈ ਉਹਨੂੰ ਰੂਪ ਦੇ ਕੇ ਤੇ ਕੁਝ ਕਾਗਜ਼ਾਤ ਬਣਾ ਕੇ ਤੇ ਉਹਨੂੰ ਇੱਕ ਹੋਟਲ ਦੀ ਤਰ੍ਹਾਂ ਰਨ ਕਰ ਰਹੇ ਨੇ। ਸੋ ਇਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ ਤੇ ਨਾਲ ਹੀ ਅਸੀਂ ਸਾਰੇ ਬਾਕੀ ਹੋਟਲ ਜਿਹੜੇ ਜੋ ਜੈਨੂਅਨ ਹੋਟਲ ਆਪਰੇਟ ਕਰ ਰਹੇ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਜਦੋਂ ਵੀ ਕੋਈ ਬੰਦਾ ਤੁਹਾਡੇ ਕੋਲ ਹੋਟਲ ਦੇ ਵਿੱਚ ਰੂਮ ਲੈਣ ਵਾਸਤੇ ਆਉਂਦਾ ਤਾਂ ਉਹਦੀ ਪ੍ਰੋਪਰ ਡਾਕੂਮੈਂਟੇਸ਼ਨ ਜਿਹੜੀ ਹੈਗੀ ਲਈ ਜਾਵੇ ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹਦੇ ਕ੍ਰੈਡੈਂਸ਼ੀਅਲ ਜਾਂ ਇਹਦੇ ਡਾਕੂਮੈਂਟ ਸਹੀ ਨਹੀਂ ਹੈਗੇ ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਕੰਟਰੋਲ ਰੂਮ ਬਠਿੰਡਾ ਦੇ ਉੱਪਰ ਦਿੱਤੀ ਜਾਵੇ।